ਆ ਜਾਂ ਜਿਹੜੀ ਇਹਨਾਂ ਨੇ ਆਪਣੇ ਬੇਲ ਐਪਲੀਕੇਸ਼ਨ 'ਚ ਜਿਹੜੀ ਦਿੱਤੀ ਆ ਡੈਕਲੇਰੇਸ਼ਨ, ਉਹਦੇ ਤੋਂ ਤੇ ਲੱਗਦਾ ਵਾ ਵੀ ਇਹਨਾਂ ਨੇ ਜਿਹੜਾ ਵਾ ਉਹ ਉਹਦਾ ਧਿਆਨ ਨਹੀਂ ਦਿੱਤਾ।
ਹੂੰ
ਔਰ ਦੂਸਰੀ ਗੱਲ, ਜਦੋਂ ਤੁਹਾਡੇ ਵਕੀਲ ਫਰਾਡ ਹੋਣ, ਇਹਨਾਂ ਦਾ ਵਕੀਲ ਜਿਹੜਾ ਸਭ ਤੋਂ ਜ਼ਿਆਦਾ ਇਸ ਵੇਲੇ ਇਹਨਾਂ ਨੂੰ ਐਸੋਸੀਏਟ ਜਾਂ ਜਿਹੜਾ ਸਲਾਹ ਦੇਣ ਦਿਆ ਵਾ, ਮਿਸਟਰ ਪ੍ਰਵੀਨ ਟੰਡਨ ਨੂੰ ਆਪ ਚਾਰ ਸੌ ਕਰੋੜ ਦੇ ਸਕੈਮ ਦੇ ਵਿੱਚ, ਫਰਾਡ ਦੇ ਕੇਸ ਦੇ ਵਿੱਚ ਅਕਿਊਜ਼ਡ ਹੈ।
ਜਿਹੜੇ ਇਹਨਾਂ ਦੇ ਵਕੀਲ ਅੰਮ੍ਰਿਤਸਰ
ਜਿਹੜੇ ਕੰਚਨਪ੍ਰੀਤ ਦੇ ਵਕੀਲ ਆ, ਉਹ ਅਸੀਂ ਇੱਕ ਕੇਸ ਐਕਸਪੋਜ਼ ਕੀਤਾ ਸੀ, ਉਹਦੇ ਵਿੱਚ ਬੜੇ ਹਜ਼ਾਰਾਂ ਲੋਕਾਂ ਦੇ ਨਾਲ ਫਰਾਡ ਹੋਇਆ ਸੀ, ਤੇ ਜਿਹੜੇ ਇਹਨਾਂ ਦੇ ਵਕੀਲ ਆ ਉਹ ਮੇਨ ਅਕਿਊਜ਼ਡ ਆ ਉਹਦੇ ਵਿੱਚ, ਠੀਕ ਹੈ।
ਹਾਂ ਹੂੰ
ਉਹ ਇਹਨਾਂ ਨੇ ਕਈ ਇਹਨਾਂ ਇਹਨਾਂ ਨਹੀਂ, ਉਹ ਵੱਖਰੇ, ਉਹ ਅਕਾਲੀ ਦਲ ਦੇ ਵਕੀਲ ਆ।
ਅੱਛਾ, ਇਹਨਾਂ ਦੇ ਵਕੀਲ ਵੈਸੇ ਤਾਂ ਅਰਸ਼ ਅਰਸ਼ਦੀਪ ਕਲੇਰ ਵੀ ਨੇ। ਹੂੰ
ਜਿਹੜੇ ਅਰਸ਼ਦੀਪ ਕਲੇਰ ਆ ਉਹ ਅਕਾਲੀ ਦਲ ਦੇ ਆ, ਸੋਬਤੀ ਸਾਹਿਬ ਆ ਉਹ ਹਾਈ ਕੋਰਟ 'ਚ ਇਹਨਾਂ ਨੂੰ ਰਿਪਰੈਜ਼ੈਂਟ ਕਰਦੇ, ਇੱਥੇ ਵੀ ਬਹਿਸ ਕਰਕੇ ਗਏ ਆ।
ਠੀਕ ਹੈ।
ਇੱਕ ਇਹਨਾਂ ਦੇ ਵਕੀਲ ਜਿਨ੍ਹਾਂ ਦੀਆਂ ਸਭ ਤੋਂ ਜ਼ਿਆਦਾ ਫੋਟੋਆਂ ਵਾਇਰਲ ਹੁੰਦੀਆਂ ਕੰਚਨਪ੍ਰੀਤ ਦੇ ਨਾਲ, ਉਹ ਪ੍ਰਵੀਨ ਟੰਡਨ ਆ, ਕਟਿੰਗ ਵਾਲੇ ਜਿਹੜੇ ਆ, ਉਹਨਾਂ ਦੇ ਤੇ ਆਪ ਫਰਾਡ ਦਾ ਕੇਸ ਹੈ, ਅਸੀਂ ਐਕਸਪੋਜ਼ ਕੀਤਾ ਸੀ, ਕਿੰਨੇ ਹਜ਼ਾਰਾਂ ਪੇਜ, ਕਿੰਨੇ ਹਜ਼ਾਰਾਂ ਲੋਕਾਂ ਦੇ ਨਾਲ ਉਹਨਾਂ ਨੇ ਕਈ ਕੰਪਨੀਆਂ ਬਣਾ ਕੇ ਫਰਾਡ ਕੀਤਾ ਸੀ।
ਜਿਹੜੇ ਉਹ ਕਟਿੰਗ ਵਾਲੇ ਨੇ। ਹੂੰ
ਫਿਰ ਜਦੋਂ ਇਹੋ ਜਿਹੇ ਫਰਾਡ ਵਕੀਲ ਹੋਣਗੇ, ਤੁਹਾਨੂੰ ਉਹੋ ਜਿਹੀਆਂ ਚੀਜ਼ਾਂ ਹੀ ਉਹ ਦੱਸਣਗੇ।
ਉਹ ਚਿੱਟ ਫੰਡ ਟਾਈਪ।
ਹੁਣ ਇਹ ਅੱਗੇ ਦੀ ਗੱਲ ਹੈ ਵੀ ਕੰਚਨਪ੍ਰੀਤ ਨੂੰ ਜਿਹੜੀ ਇਹ ਸਾਰੀ ਸਲਾਹ ਵਾ ਪਾਸਪੋਰਟ ਸਰੈਂਡਰ ਕਰਨ ਦੀ ਜਾਂ ਦੂਜੀਆਂ, ਹੋ ਸਕਦਾ ਵੀ ਉਹ ਜਿਸ ਤਰ੍ਹਾਂ ਦੇ ਤੁਹਾਡੇ ਵਕੀਲ ਹੋਣਗੇ ਉਸ ਤਰ੍ਹਾਂ ਦੀਆਂ ਸਲਾਹਾਂ ਦੇਣਗੇ। ਜਿਹੜਾ ਬੰਦਾ ਇੰਨੇ ਲੋਕਾਂ ਨਾਲ ਫਰਾਡ ਕਰਕੇ ਤੁਹਾਡਾ ਸਲਾਹਕਾਰ ਬਣਦਾ, ਉਹ ਤੁਹਾਨੂੰ ਚੰਗੀ ਸਲਾਹ ਨਹੀਂ ਦੇ ਸਕਦਾ।
ਹੂੰ ਉਹ ਜਿਹੜੇ ਮਤਲਬ ਉਹਨਾਂ ਨੇ ਕੋਈ ਚਿੱਟ ਫੰਡ ਬਣਾਇਆ ਸੀ ਜਾਂ ਕੁਝ,
ਕਈ ਕੰਪਨੀਆਂ ਹੀ ਉਹਨਾਂ ਦੀਆਂ, ਕਈ ਕੰਪਨੀਆਂ, ਇਦਾਰਾ future vision limited, Govind future vision limited, R K investment, ਇਸ ਤਰ੍ਹਾਂ ਕਈ ਕੰਪਨੀਆਂ ਉਹਨਾਂ ਨੇ ਬਣਾਈਆਂ ਸੀ। ਉਹਦੇ ਵਿੱਚ ਕਈ ਲੋਕਾਂ ਨਾਲ ਕੀਤਾ, ਕਈ ਇਲੀਗਲ ਕਲੋਨੀਆਂ ਕੱਟੀਆਂ, ਉਹ ਕੇਸ ਚੱਲ ਰਹੇ ਉਹਨਾਂ 'ਚ।
ਉਹ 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 ਚੱਲ ਰਹੇ ਹੈਗੇ।
ਈਡੀ ਨੂੰ, ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਵੀ ਹਾਈ ਕੋਰਟ ਦੇ ਪ੍ਰੋਸੀਡਿੰਗ ਦੌਰਾਨ ਉਹਨਾਂ ਦਾ ਕੇਸ ਈਡੀ ਕੋਲ ਆਇਆ ਇਸ ਵੇਲੇ, ਤੇ ਉਹ ਇਹਨਾਂ ਨੂੰ ਰਿਪਰੈਜ਼ੈਂਟ ਕਰਨ ਦੇ।
ਹੂੰ
ਇਸ ਕਰਕੇ ਸਾਨੂੰ ਲੱਗਦਾ ਵੀ ਕੰਚਨਪ੍ਰੀਤ ਨੂੰ ਜਿਹੜੀ ਸਲਾਹ ਉਹਨਾਂ ਦੇ ਵਕੀਲਾਂ ਨੇ ਦਿੱਤੀ ਉਹ ਸਹੀ, ਉਹਨਾਂ ਨੂੰ ਸਹੀ ਜਗ੍ਹਾ ਜਿਹੜਾ ਵਾ ਉਹ ਪਹੁੰਚਾਊਗੀ।
ਹੂੰ ਪਰ ਤੁਹਾਨੂੰ ਇਹ ਲੱਗਦਾ ਹੈਗਾ ਵੀ ਜਿਹੜਾ ਉਹਨਾਂ ਦਾ ਹੈ ਸਰਕਾਰ ਨੇ ਕੇਸ ਬਣਾਇਆ ਗਲਤ, ਇਹਦੇ 'ਚ ਤਾਂ ਬਚ ਸਕਦੇ, ਪਰ ਜਿਹੜਾ ਉਹ ਜਾਲੀ ਕਾਗਜ਼ਾਂ ਵਾਲਾ ਪਾਸਪੋਰਟ ਵਾਲਾ ਉਹ 'ਚ ਫਸ ਜੂਗਾ ਮਾ।
ਜਿਹੜੇ ਸਰਕਾਰ ਨੇ ਕੇਸ ਦਰਜ ਕੀਤੀ ਉਹਨਾਂ ਦੇ ਵਿੱਚ ਕੋਈ ਵੀ ਐਵੀਡੈਂਸ ਨਹੀਂ ਹੈਗਾ ਉਹਨਾਂ ਦੇ ਖਿਲਾਫ।
ਠੀਕ ਹੈ, ਜਿਵੇਂ ਉਹ ਧਮਕੀ ਧਮਕੀ ਵਾਲਾ
ਜਿਹੜੇ ਇਹਨਾਂ ਦੇ ਆਪਣੇ ਡਾਕੂਮੈਂਟ ਆ ਉਹ ਇਹਨਾਂ ਲਈ ਮੁਸ਼ਕਲ ਪੈਦਾ ਕਰ ਸਕਦੇ।
ਉਹ ਉਹਦੇ 'ਚ ਹੀ ਫਸਣਗੇ।
ਹਾਂਜੀ,
ਹੂੰ ਤਾਂ ਫਿਰ ਮੈਨੂੰ ਲੱਗਦਾ ਵੀ ਇਹ ਤਾਂ ਪਛਤਾਉਣਗੇ ਵੀ ਅਸੀਂ ਇੰਡੀਆ ਕਿਉਂ ਆਏ। ਜੇ।
ਵੇਖੋ।
ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਚਰਚਿਤ ਮਾਮਲਾ ਸਾਹਮਣੇ ਆਇਆ, ਜਿਹਦੇ ਵਿੱਚ ਇੱਕ ਆਮ ਨਾਗਰਿਕ ਨਹੀਂ, ਵਕੀਲ ਪੇਸ਼ੇ ਤੋਂ ਪ੍ਰਵੀਨ ਟੰਡਨ ਨੇ, ਜਿਨ੍ਹਾਂ ਨੂੰ ਇੱਕ ਫਰੋਡੀਆ ਕਿਹਾ ਗਿਆ। ਕਿਹਾ ਕਿੰਨੇ? ਸਰਬਜੀਤ ਸਿੰਘ ਵੇਰਕਾ, ਜਿਹੜੇ ਕਿ ਮਨੁੱਖੀ ਅਧਿਕਾਰ ਸੰਸਥਾ ਦੇ ਚੀਫ ਇਨਵੈਸਟੀਗੇਟਰ ਨੇ। ਤਾਂ ਕਈ ਮਾਮਲੇ ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਖੜ ਕੇ ਲੋਕਾਂ ਨੂੰ ਇਨਸਾਫ ਵੀ ਜਿਹੜਾ ਦਵਾਇਆ, ਪਰ ਦੂਜੇ ਪਾਸੇ ਆਪਣੇ ਹੀ ਵਕੀਲ ਭਰਾ ਨੂੰ ਫਰੋਡੀਆ ਕਿਉਂ ਕਿਹਾ? ਇਸ ਸਾਰੇ ਮੁੱਦੇ ਤੇ ਅਸੀਂ ਅੱਜ ਗੱਲਬਾਤ ਕਰਨ ਲਈ ਪਹੁੰਚੇ ਹਾਂ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਦੇ ਵਿੱਚ। ਤਾਂ ਐਡਵੋਕੇਟ ਪ੍ਰਵੀਨ ਕੁਮਾਰ ਟੰਡਨ ਦੇ ਵਕੀਲ ਸਾਡੇ ਨਾਲ ਮੌਜੂਦ ਨੇ, ਸਾਈ ਕਿਰਨ ਪ੍ਰਿੰਜਾ ਜੀ। ਤਾਂ ਪ੍ਰਿੰਜਾ ਜੀ, ਕਿਸ ਤਰ੍ਹਾਂ ਇਹ ਮੈਟਰ ਉਜਾਗਰ ਹੋਇਆ ਕਿ ਤੁਹਾਡੇ ਹੀ ਜਿਹੜੇ ਨਾਲ ਕੰਮ ਕਰਦੇ ਨੇ ਕਿ ਕੰਚਨਪ੍ਰੀਤ ਦਾ ਮਾਮਲਾ ਜਿਹੜਾ ਤੁਸੀਂ ਉਸ ਨੂੰ ਰਿਹਾ ਕਰਵਾਇਆ ਸੀਗਾ ਬੀਤੇ ਦਿਨੀ ਤਰਨ ਤਾਰਨ ਦੀ ਅਦਾਲਤ ਚੋਂ, ਤਾਂ ਉਸ ਤੋਂ ਬਾਅਦ ਇੱਕ ਪੀਸੀ ਹੋਈ ਸੀ ਤਾਂ ਇੱਕ ਅਦਾਰੇ ਦੇ ਉੱਪਰ, ਤਾਂ ਉਹਦੇ ਵਿੱਚ ਪ੍ਰਵੀਨ ਕੁਮਾਰ ਟੰਡਨ ਨੂੰ ਸਰਬਜੀਤ ਸਿੰਘ ਵੇਰਕਾ ਵੱਲੋਂ ਸ਼ਰੇਆਮ ਕਿਹਾ ਗਿਆ ਸੀ ਕਿ ਨਜਾਇਜ਼ ਕਲੋਨੀਆਂ ਕੱਟਣ ਵਾਲਾ ਇੱਕ ਬਹੁਤ ਵੱਡਾ ਫਰਾਡੀਆ, ਹਜ਼ਾਰਾਂ ਲੋਕਾਂ ਨਾਲ ਫਰਾਡ ਕੀਤਾ, ਚਾਰ ਸੌ ਕਰੋੜ ਦੇ ਇਲਜ਼ਾਮ ਲੱਗੇ ਨੇ, ਤਾਂ ਕੀ ਕਹਿਣਾ ਚਾਹੁੰਦੇ ਉਹਦੇ ਤੇ?
ਇਸ ਤਰ੍ਹਾਂ ਸ਼ਰਮਾ ਜੀ, ਪੰਜ ਤਰੀਕ ਨੂੰ, ਪੰਜ ਬਾਰਾਂ ਦੋ ਹਜ਼ਾਰ ਪੱਚੀ ਨੂੰ ਟਾਕ ਵਿਦ ਰਤਨ ਨਾਮ ਤੋਂ ਇੱਕ YouTube channel ਹੈ, ਉਹਦੇ ਵਿੱਚ ਸਰਬਜੀਤ ਸਿੰਘ ਵੇਰਕਾ ਜੀ ਨੇ ਇੱਕ ਆਪਣਾ ਟਾਕ ਕੀਤੀ ਸੀਗੀ ਪੱਤਰਕਾਰ ਸਾਹਿਬ ਨਾਲ। ਉਹਦੇ ਵਿੱਚ ਇਹਨਾਂ ਨੇ ਸ਼ਰੇਆਮ ਮਿਸਟਰ ਪ੍ਰਵੀਨ ਕੁਮਾਰ ਟੰਡਨ ਦੇ ਖਿਲਾਫ ਇਹ ਆਰੋਪ ਲਗਾਇਆ ਕਿ ਜੀ ਇਹ ਚਾਰ ਸੌ ਕਰੋੜ ਦੇ ਫਰਾਡ ਦੇ ਵਿੱਚ ਨਾਮਜ਼ਦ ਨੇ, ਜਦੋਂ ਕਿ ਚਾਰ ਸੌ ਕਰੋੜ ਦਾ ਕੋਈ ਵੀ ਕੇਸ ਪ੍ਰਵੀਨ ਕੁਮਾਰ ਟੰਡਨ ਦੇ ਖਿਲਾਫ ਅੱਜ ਤੱਕ ਦਰਜ ਨਹੀਂ ਹੋਇਆ। ਔਰ ਇਹ ਵੀ ਉਹਨਾਂ ਨੇ ਕਿਹਾ ਕਿ ਜੀ ਇਹਨਾਂ ਨੇ ਹਜ਼ਾਰਾਂ ਲੋਕਾਂ ਨਾਲ ਠੱਗੀ ਮਾਰੀ ਹੈ, ਹਰਾ- ਹਜ਼ਾਰਾਂ ਲੋਕਾਂ ਨਾਲ ਫਰਾਡ ਕੀਤਾ ਹੈ, ਜਦੋਂ ਕਿ ਇਹੋ ਜਿਹੀ ਕੋਈ ਦਰ- ਇਹਨਾਂ ਦੇ ਮੁਕ- ਖਿਲਾਫ ਮੁਕੱਦਮਾ ਦਰਜ ਨਹੀਂ ਹੈ।
ਜੀ
ਉਹ ਟਾਕ ਜਿਹੜੀ ਸੀਗੀ, ਉਹ ਕੰਚਨਪ੍ਰੀਤ ਦਾ ਇੱਕ ਬੜਾ ਹਾਈ ਪ੍ਰੋਫਾਈਲ ਮਾਮਲਾ, ਉਹਦੇ ਵਿੱਚ ਮੈਂ ਵੀ ਅ, ਅ, ਉਹਦੇ ਵਿੱਚ ਅਪੀਅਰ ਹੋ ਰਿਹਾ।
ਜੀ
ਉਹਦੇ ਉਸ ਸੰਬੰਧ ਵਿੱਚ ਉਹਨਾਂ ਦੀ ਟਾਕ ਚੱਲ ਰਹੀ ਸੀ, ਲੇਕਿਨ ਉਸ ਟਾਕ ਤੋਂ ਹਟ ਕੇ ਉਹਨਾਂ ਨੇ ਮਿਸਟਰ ਪ੍ਰਵੀਨ ਕੁਮਾਰ ਟੰਡਨ ਨੂੰ ਟਾਰਗੇਟ ਕੀਤਾ ਔਰ ਉਹ ਇਸ ਤਰ੍ਹਾਂ ਲੱਗਦਾ ਕਿ ਇੰਟੈਂਸ਼ਨਲੀ ਉਹਨਾਂ ਨੇ ਇਹ ਇਹਨਾਂ ਨੂੰ ਟਾਰਗੇਟ ਕੀਤਾ, ਕਿਉਂਕਿ ਇਹ ਕੋਈ ਗੱਲ ਇਹਨਾਂ ਦੇ ਖਿਲਾਫ ਕਰਨੀ ਬਣਦੀ ਨਹੀਂ ਸੀ।
ਜੀ
ਮਾਮਲਾ ਜਿਹੜੀ ਸੀ ਉਹ ਮਾਮਲਾ ਜਿਹੜਾ ਸੀਗਾ ਉਹ ਕੰਚਨਪ੍ਰੀਤ ਦਾ ਸੀਗਾ, ਜਿਹੜੀ ਟਾਕ ਚੱਲ ਰਹੀ ਸੀ, ਲੇਕਿਨ ਉਹਦੇ 'ਚ ਉਹਨਾਂ ਨੇ ਇੰਟੈਂਸ਼ਨਲੀ ਆ ਕੇ ਤੇ ਮਿਸਟਰ ਪ੍ਰਵੀਨ ਕੁਮਾਰ ਟੰਡਨ ਮੇਰੇ ਕਲੀਗ ਨੇ, ਮੇਰੇ ਮੇਰੀ ਸੀਟ ਤੇ ਹੀ ਹੁੰਦੇ ਆ, ਸੋ ਉਹਨਾਂ ਨੂੰ ਟਾਰਗੇਟ ਕੀਤਾ ਜੀ ਚਾਰ ਸੌ ਕਰੋੜ ਦਾ। ਸੋ ਉਸ ਤੋਂ ਬਾਅਦ ਮੈਂ ਨੈਕਸਟ ਡੇ ਇਹਨਾਂ ਨੂੰ ਲੀਗਲ ਨੋਟਿਸ ਇਸ਼ੂ ਕੀਤਾ ਔਰ ਛੇ ਤਰੀਕ ਨੂੰ ਇਹਨਾਂ ਨੂੰ WhatsApp ਦੇ ਥਰੂ ਇਹ ਲੀਗਲ ਨੋਟਿਸ ਮੈਂ ਰਿਸੀਵ ਕਰਵਾਇਆ ਔਰ ਜਿਹੜਾ ਇਹਨਾਂ ਨੂੰ ਬਾਈ ਪੋਸਟ ਹੈ ਉਹ ਨੌਂ ਤਰੀਕ ਨੂੰ ਹੋ ਗਿਆ। ਉਹਦੇ ਵਿੱਚ ਮੈਂ ਜਿਹੜੀ ਇਹਨਾਂ ਨੂੰ ਅਠਤਾਲੀ ਆਵਰਸ ਦਾ ਟਾਈਮ ਦਿੱਤਾ ਸੀ ਮਿਸਟਰ ਵੇਰਕਾ ਨੂੰ ਕਿ ਅਠਤਾਲੀ ਆਵਰਸ ਦੇ ਵਿੱਚ ਰਿਟਨ ਅਪੋਲੋਜੀ ਜਿਹੜੀ ਹੈ ਸਾਨੂੰ ਇਹ ਟੈਂਡਰ ਕਰਨ ਜਾਂ ਵੀਡੀਓ ਫੁਟੇਜ ਸਾਨੂੰ ਇਹ ਦੇਣ।
ਕੋਈ ਉਹਨਾਂ ਵੱਲੋਂ ਮਾਫੀ ਆਈ ਤੁਹਾਡੇ ਤੱਕ?
ਅੱਜ ਤੱਕ ਨਹੀਂ ਆਈ। ਇਹ ਪੀਸੀ ਕਰਨ ਦਾ ਕਾਰਨ ਵੀ ਇਹੀ ਸੀਗਾ ਕਿ ਉਹਨਾਂ ਵੱਲੋਂ ਕੋਈ ਵੀ ਅਪੋਲੋਜੀ ਨਹੀਂ ਆਈ।
ਪਰ ਜਿਹੜਾ ਉਹਨਾਂ ਇਲਜ਼ਾਮ ਬੜੇ ਗੰਭੀਰ ਆਰੋਪ ਲਗਾਏ ਕਿ ਹਜ਼ਾਰਾਂ ਲੋਕਾਂ ਨਾਲ, ਕੀ ਉਹ ਹਜ਼ਾਰਾਂ ਦੇ ਵਿੱਚੋਂ ਕੋਈ ਸੌ ਲੋਕ ਵੀ ਪ੍ਰਵੀਨ ਕੁਮਾਰ ਟੰਡਨ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ ਕਿਸੇ ਸੌ ਲੋਕਾਂ ਨੇ ਵੀ? ਉਹਨਾਂ ਨੇ ਤੇ ਹਜ਼ਾਰਾਂ ਲੋਕਾਂ ਦਾ ਜ਼ਿਕਰ ਕੀਤਾ।
ਇਹਦੇ ਵਿੱਚ ਬੜੀ ਮਜ਼ੇਦਾਰ ਗੱਲ ਹੈ ਜੀ, ਇਹ ਮੁਕੱਦਮਾ ਜਿਹੜਾ ਟੰਡਨ ਸਾਹਿਬ ਦੇ ਖਿਲਾਫ ਦਰਜ ਹੋਇਆ ਸੀ ਨਾ ਦੋ ਹਜ਼ਾਰ ਸੋਲਾਂ ਦੇ ਵਿੱਚ, ਉਹ ਕੁਝ ਬੰਦੇ ਨਹੀਂ, ਇੱਕ ਵਿਅਕਤੀ ਸਾਹਮਣੇ ਆ ਕੇ ਉਹਨੇ ਉਹਨਾਂ ਕੋਲ ਐਫੀਡੇਵਿਟ ਲੈ ਕੇ ਤੇ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ।
ਜੀ
ਉਹਦੇ ਤੇ ਮੈਂ ਇਸ ਕਰਕੇ ਨਹੀਂ ਬੋਲਣਾ ਚਾਹੁੰਦਾ ਕਿਉਂਕਿ ਮੈਟਰ ਸਬ ਜੁਡਿਸ ਹੈ, ਇਸ ਕਰਕੇ ਮੈਂ ਉਸ ਮੁਕੱਦਮੇ ਦੇ ਬਾਰੇ ਤੇ ਕੋਈ ਗੱਲ ਨਹੀਂ ਕਰੂੰਗਾ।
ਜੀ
ਲੇਕਿਨ ਇੱਕ ਗੱਲ ਸ਼ੋਰ ਹੈ ਕਿ ਉਹ ਚਾਰ ਸੌ ਕਰੋੜ ਦਾ ਕੇਸ ਨਹੀਂ ਹੈ। ਫਰਾਡ ਸ਼ਬਦ ਮਿਸਟਰ ਵੇਰਕਾ ਨੇ ਸੱਤ ਵਾਰੀ ਆਪਣੀ ਇੰਟਰਵਿਊ ਵਿੱਚ ਮਿਸਟਰ ਟੰਡਨ ਦੇ ਖਿਲਾਫ ਬੋਲਿਆ। ਸੋ ਇਹ ਪੂਰੀ ਪੂਰੀ ਪ੍ਰੋਫੈਸ਼ਨਲ ਮਿਸਕੰਡਕਟ ਵਿੱਚ ਵੀ ਆਉਂਦਾ ਤੇ ਉਹਦੇ ਨਾਲ ਨਾਲ ਇਹ ਜਿਹੜਾ ਵਾ ਡੈਫਾਮੇਸ਼ਨ ਦੇ ਵੀ ਜੱਦ ਚ ਆਉਂਦਾ। ਸੋ ਮੈਂ ਤਿੰਨ ਸੌ ਛਪੰਜਾ ਇੱਕ ਤੇ ਦੋ ਬੀਐਨਐਸ ਦੇ ਵਿੱਚ ਇਹਨਾਂ ਨੂੰ ਨੋਟਿਸ ਜਾਰੀ ਕੀਤਾ। ਸੋ ਮੈਂ ਇਹਨਾਂ ਨੂੰ ਅਠਤਾਲੀ ਆਵਰਸ ਦਾ ਟਾਈਮ ਦਿੱਤਾ ਸੀ। ਇਸ ਦੇ ਨਾਲ ਹੀ ਮੈਂ ਪੰਜ ਕਰੋੜ ਦੀ ਡਿਫਾਮੇਸ਼ਨ ਦਾ ਵੀ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ। ਸੋ ਇਹ ਅਗਰ ਆਪਣੀ ਮਾਫੀਨਾਮਾ ਸਾਨੂੰ ਨਹੀਂ ਦਿੰਦੇ, then I will definitely file a Case against Mister
ਮਾਫੀਨਾਮਾ ਲਿਖਤੀ ਮੰਗਣ ਕਿ ਮੀਡੀਆ ਸਾਹਮਣੇ ਮੰਗਣ?
ਨਹੀਂ, ਮੀਡੀਆ ਸਾਹਮਣੇ ਵੀ ਤਾਂ ਲਿਖਤੀ ਵੀ, ਦੋਨੋਂ ਚੀਜ਼ਾਂ ਮੇਰੀ ਡਿਮਾਂਡ ਹੈ। ਔਰ ਮੇਰੀ ਨੋਟਿਸ
ਤਾਂ ਜੇ ਨਹੀਂ ਮੰਗੀ ਤਾਂ ਕੀ ਅਗਲਾ ਰੁਖ ਹੋਏਗਾ ਤੁਹਾਡਾ?
then definitely we will knock the door of the court. Courts are open for everyone. So ਅਸੀਂ ਸਾਡੀ ਤਿਆਰੀ ਹੈ, ਅਸੀਂ ਕੋਰਟ 'ਚ ਜਾਵਾਂਗੇ।
ਤਾਂ ਤਾਂ ਜਿਹੜਾ ਤਫਤੀਸ਼ ਜਿਹੜੀ ਚੱਲ ਰਹੀ ਹੈ ਫਿਲਹਾਲ, ਟ੍ਰਾਇਲ ਅੰਡਰ ਟ੍ਰਾਇਲ ਹੈ ਜਿਹੜਾ ਮੁਕੱਦਮਾ ਚਾਰ ਸੌ ਕਰੋੜ ਦਾ, ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੇ ਚਾਰਜ ਨਹੀਂ ਫਰੇਮ ਹੋਏ ਇਹਨਾਂ ਖਿਲਾਫ?
ਨਹੀਂ, ਅਜੇ ਤੱਕ ਚਾਰਜ ਫਰੇਮ ਨਹੀਂ। ਮੈਟਰ ਮੈਂ ਉਸ ਜ਼ਿਆਦਾ ਨਹੀਂ ਗੱਲ ਕਰਨਾ ਚਾਹੂੰਗਾ ਕਿਉਂਕਿ ਮੈਟਰ ਸਬ ਜੂਡਿਸ ਹੈ, ਲੇਕਿਨ ਚਾਰਜ ਅਜੇ ਤੱਕ ਫਰੇਮ ਨਹੀਂ ਹੋਏ।
ਕਿਹੜੇ ਸੰਨ ਦਾ ਮੁਕੱਦਮਾ ਸੀ ਜੀ ਉਹ?
ਇਹ ਦੋ ਹਜ਼ਾਰ ਸੋਲਾਂ ਦਾ।
ਠੀਕ ਹੈ, ਤਾਂ ਬਿਲਕੁਲ ਇਹ ਸਨ ਸਾਡੇ ਨਾਲ ਐਡਵੋਕੇਟ ਸਾਈਕਿਰਨ ਪ੍ਰਿੰਜਾ, ਜਿਨ੍ਹਾਂ ਨੇ ਇੱਕ ਨੋਟਿਸ ਜਾਰੀ ਕੀਤਾ ਡੈਫਾਮੇਸ਼ਨ ਦਾ ਸਰਬਜੀਤ ਸਿੰਘ ਵੇਰਕਾ ਦੇ ਖਿਲਾਫ, ਜਿਹੜੇ ਕਿ ਮਨੁੱਖੀ ਅਧਿਕਾਰ ਸੰਸਥਾ ਦੇ ਚੀਫ ਇਨਵੈਸਟੀਗੇਟਰ ਨੇ।
ਸੋ।
ਤਾਂ ਹੁਣ ਆਉਣ ਵਾਲਾ ਸਮਾਂ ਦੇਖਦੇ ਹਾਂ ਕਿ ਮਾਫੀ ਸਰਬਜੀਤ ਸਿੰਘ ਵੇਰਕਾ ਪਬਲਿਕਲੀ ਮੰਗਦੇ ਜਾਂ ਨਹੀਂ। ਜੇ ਨਹੀਂ ਮੰਗਦੇ ਤਾਂ ਉਹਨਾਂ ਦੀਆਂ ਆਉਣ ਵਾਲੇ ਦਿਨਾਂ 'ਚ ਮੁਸ਼ਕਲਾਂ ਵੱਧ ਸਕਦੀਆਂ ਨੇ। ਤਾਂ ਏਸੀ ਆਰ ਭਾਰਤ ਦੀ ਸਪੈਸ਼ਲ ਰਿਪੋਰਟ। ਜੈ ਹਿੰਦ, ਜੈ ਭਾਰਤ।